ਕੋਈ ਤੇਰੇ ਲਹਿੰਗੇ ਤੇ ਸ਼ਰਾਬ ਡੋਲ੍ਹਦਾ ਏ, ਕੋਈ ਤੇਰੇ ਚਿਹਰੇ ਤੇ ਤੇਜ਼ਾਬ ਡੋਲ੍ਹਦਾ ਏ। ਕੋਈ ਤੇਰੇ ਲਹਿੰਗੇ ਤੇ ਸ਼ਰਾਬ ਡੋਲ੍ਹਦਾ ਏ, ਕੋਈ ਤੇਰੇ ਚਿਹਰੇ ਤੇ ਤੇਜ਼ਾਬ ਡੋਲ੍ਹਦਾ ਏ। ਕਈਆਂ ਨੂੰ ਲੱਗੇ ਲੋਥੜਾ ਤੂੰ ਮਾਸ ਦਾ, ਕਈਆਂ ਨੂੰ ਲੱਗੇ ਲੋਥੜਾ ਤੂੰ ਮਾਸ ਦਾ। ਕੋਈ ਤੇਰੇ ਮਿੱਟੀ 'ਚ ਖਵਾਬ ਰੋਲਦਾ ਏ, ਕੋਈ ਤੇਰੇ ਲਹਿੰਗੇ ਤੇ ਸ਼ਰਾਬ ਡੋਲ੍ਹਦਾ ਏ, ਕੋਈ ਤੇਰੇ ਚਿਹਰੇ ਤੇ ਤੇਜ਼ਾਬ ਡੋਲ੍ਹਦਾ ਏ। ਕੋਈ ਤੈਨੂੰ ਜੰਮਣ ਤੋਂ ਪਹਿਲਾਂ ਮਾਰਦਾ ਏ, ਕੋਈ ਤੈਨੂੰ ਸਾੜਦਾ ਏ ਤੰਦੂਰ ਵਿੱਚ ਨੀ। ਗਾਲ੍ਹਾਂ ਸਭ ਬਣੀਆਂ ਨੇ ਤੇਰੇ ਵਾਸਤੇ, ਕੱਢਦੇ ਨੇ ਮਰਦ ਗਰੂਰ ਵਿੱਚ ਨੀ। ਹਰ ਵਾਰ ਹੁੰਦਾ ਏ ਕਸੂਰ ਤੇਰਾ ਨੀ, ਹਰ ਵਾਰ ਹੁੰਦਾ ਏ ਕਸੂਰ ਤੇਰਾ ਨੀ। ਕੋਈ ਚਾਲ ਚੱਲਣ ਖਰਾਬ ਬੋਲਦਾ ਏ, ਕੋਈ ਤੇਰੇ ਲਹਿੰਗੇ ਤੇ ਸ਼ਰਾਬ ਡੋਲ੍ਹਦਾ ਏ, ਕੋਈ ਤੇਰੇ ਚਿਹਰੇ ਤੇ ਤੇਜ਼ਾਬ ਡੋਲ੍ਹਦਾ ਏ। ਰੂਹ ਤੇਰੀ ਭੀੜ ਅੱਗੇ ਨੰਗੀ ਚੀਕਦੀ, ਦੰਗਿਆਂ 'ਚ ਤੇਰਾ ਹੀ ਸ਼ਿਕਾਰ ਹੁੰਦਾ ਏ। ਪਾਉਂਦੇ ਨੇ ਧਰਮਾਂ 'ਚ ਉੱਚਾ ਰੁਤਬਾ, ਬਲਾਤਕਾਰੀਆਂ ਦਾ ਸਤਿਕਾਰ ਹੁੰਦਾ ਏ। ਦੁਰਾਚਾਰੀ ਸਾਧਾਂ ਨੂੰ ਪੈਰੋਲ ਮਿਲਦੀ, ਦੁਰਾਚਾਰੀ ਸਾਧਾਂ ਨੂੰ ਪੈਰੋਲ ਮਿਲਦੀ। ਕੋਈ ਤੇਰੀ ਜ਼ਿੰਦਗੀ 'ਚ ਜ਼ਹਿਰ ਘੋਲਦਾ ਏ, ਕੋਈ ਤੇਰੇ ਲਹਿੰਗੇ ਤੇ ਸ਼ਰਾਬ ਡੋਲ੍ਹਦਾ ਏ, ਕੋਈ ਤੇਰੇ ਚਿਹਰੇ ਤੇ ਤੇਜ਼ਾਬ ਡੋਲ੍ਹਦਾ ਏ। ਕੋਈ ਤੈਨੂੰ ਗੁੰਨਦਾ ਏ ਆਟੇ ਵਾਂਗ ਨੀ, ਕੋਈ ਬੰਬੂ ਘਾਟ ਦੇ ਪਟਾਕੇ ਪਾਉਂਦਾ ਏ। ਕੋਈ ਤੇਰੀ ਨੱਚਦੀ ਦੀ ਬਾਂਹ ਫੜਦਾ, ਕੋਈ ਧੱਕੇ ਨਾਲ ਲੈ ਬਰਾਤ ਆਉਂਦਾ ਏ। ਕੋਈ ਤੈਨੂੰ ਨਾਗਣ ਕੋਈ ਬੰਬ ਆਖਦਾ, ਕੋਈ ਤੈਨੂੰ ਨਾਗਣ ਕੋਈ ਬੰਬ ਆਖਦਾ। ਕੋਈ ਤੈਨੂੰ ਪੁਰਜ਼ਾ ਕੋਈ ਮਾਲ ਬੋਲਦਾ ਏ, ਕੋਈ ਤੇਰੇ ਲਹਿੰਗੇ ਤੇ ਸ਼ਰਾਬ ਡੋਲ੍ਹਦਾ ਏ, ਕੋਈ ਤੇਰੇ ਚਿਹਰੇ ਤੇ ਤੇਜ਼ਾਬ ਡੋਲ੍ਹਦਾ ਏ, ਕੋਈ ਤੇਰੇ ਲਹਿੰਗੇ ਤੇ ਸ਼ਰਾਬ ਡੋਲ੍ਹਦਾ ਏ, ਕੋਈ ਤੇਰੇ ਚਿਹਰੇ ਤੇ ਤੇਜ਼ਾਬ ਡੋਲ੍ਹਦਾ ਏ।